आप सिक्योरिटी कह रही है आप जा नहीं सकते वहां थ्रेट है अगर हिंदुस्तान में राहुल गांधी जी को थ्रेट है पाकिस्तान का तो फिर अगर हिंदुस्तान में सुरक्षित नहीं है तो फिर हम कहा सुरक्षित है नंगली चौकी ती जाके बैठ के आए हैं उठे रोक नहीं गया इतने क्यों रोकया गया रोक गवर्नमेंट ऑफ इंडिया गवर्नमेंट ऑफ पंजाब तो। जी। ਤੁਹਾਨੂੰ ਕਲੀਅਰ ਕੱਟ ਜਵਾਬ ਦੇਣ ਕਿ ਇੱਥੇ ਦੇ ਪੰਜਾਬ ਦੇ ਲੋਕਾਂ ਨਾਲ ਹਾਂਜੀ ਪੰਜਾਬੀ ਪੀਖ ਨਹੀਂ ਮੰਗ ਸਕਦੇ ਅਰੇ ਇਸ ਪੰਜਾਬ ਸਰਕਾਰ ਵਾਸਤੇ ਬਹੁਤ ਹੀ ਮਾੜੀ ਗੱਲ ਹੈ ਕਿ ਪੰਜਾਬ ਸਰਕਾਰ ਸਾਡੇ ਪਾਸ ਦੇਸ਼ ਦਾ ਆਪੋਜੀਸ਼ਨ ਲੀਡਰ ਆਇਆ ਲੋਕਾਂ ਨੂੰ ਦੇਖਣ ਆਇਆ ਉਹਨਾਂ ਨੂੰ ਮਿਲਣ ਆਇਆ ਤੇ ਉਹਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਪੰਜਾਬ ਕੋਰ ਦੇ ਭਗਵੰਤ ਮਾਨ ਨੂੰ ਪੁੱਛਣਾ ਕਿ ਉਹਨਾਂ ਕਾ ਸ਼ਰਮ ਕਰ 10 ਕਰੋੜ ਤੂੰ ਜਮਾ ਨਹੀਂ ਕਰਵਾ ਰਿਆ ਇੱਥੇ ਪੁਲ ਨਹੀਂ ਬਣ ਰਿਆ ਦੇਸ਼ ਤੇ ਆਏ ਹੋਣ ਤੇ ਪੰਜਾਬ ਦੀ ਸਰਕਾਰ ਤੇ ਸੈਂਟਰਲ ਸਰਕਾਰ ਬੰਧਾ ਪਾਣ ਦੀ ਕੋਸ਼ਿਸ਼ ਕਰ ਰਹੀ ਹੈ ਰਾਹੁਲ ਜੀ ਨੇ ਤੇ ਆ ਕੇ ਲੋਕਾਂ ਤੋਂ ਹਾਲੀ ਪੁੱਛਣਾ ਸੀ ਜੇ ਨਾ ਸੂਬੇ ਦੇ ਵਿੱਚੋਂ ਕੋਈ ਆਇਆ ਨਾ ਸੈਂਟਰ ਚੋਂ ਆਇਆ ਕੀ ਉਹਨਾਂ ਨੂੰ ਲੋਕਾਂ ਨੂੰ ਕੋਈ ਹੱਕ ਨਹੀਂ ਤੇ ਇਹਨਾਂ ਨੇ ਪੁੱਛਿਆ ਕਿ ਦਾ ਰਸਤਾ ਦੱਸੋ ਕੀ ਕਾਰਨੈ ਮੈਨੂੰ ਰੋਕਨ ਦਾ ਆ ਰੋਕਨ ਦਾ ਕੋਈ ਕਾਰਨ ਨਹੀਂ ਦੱਸ ਸਕਦੇ ਕਾਰਨ ਅਧਿਕਾਰੀ ਕੋ ਉੱਪਰ ਜਿਹੜੇ ਆਕਾ ਬੈਠੇ ਨੇ ਭਗਵੰਤ ਮਾਨ ਤੇ ਕਿਉਂ ਨਹੀਂ ਹੋਣੀ ਚਾਹੀਦੀ ਉਹ ਉਹ ਲਾ ਕੇ ਗਲੂਕੋਜ਼ ਲਾ ਕੇ ਬੈਠਾ ਆਪਣੇ ਘਰ ਤੇ ਜਿਹੜਾ ਉਹ ਇੱਥੇ ਪੰਜਾਬ ਚ ਫਿਰਨਾ ਚਾਹੁੰਦਾ ਉਹਦੋਂ ਵੀ ਬੰਦ ਕਰਨਾ ਚਾਹੁੰਦੇ ਆ ਕਿਉਂ ਨਹੀਂ ਪ੍ਰਾਈਮ ਮਿਨਿਸਟਰ ਜਿਹੜੇ ਉਹ ਗੱਲ ਕਰੇ ਪਹਿਲੇ ਪ੍ਰਾਈਮ ਮਿਨਿਸਟਰ ਆਉਂਦੇ ਸੀ ਉਤਰ ਕੇ ਗੱਲ ਕੇ ਕਰਦੇ ਸੀ ਸਾਨੂੰ ਇੱਥੇ ਦੋਨਾਂ ਸਰਕਾਰਾਂ ਦੀ ਫੇਲਿਅਰ ਆ ਔਰ ਇਹਨਾਂ ਤੇ ਐਕਸ਼ਨ ਹੋਣਾ ਚਾਹੀਦਾ दरिया पार लोग हैं, गांव हैं, उनको मिलना चाहते हैं उनकी बातचीत सुनना चाहते हैं तकलीफ जानना चाहते हैं अब सिक्योरिटी कह रही है, आप जा नहीं सकते वहां थ्रेट है अगर हिंदुस्तान में राहुल गांधी जी को थ्रेट है पाकिस्तान का तो फिर अगर हिंदुस्तान में सुरक्षित नहीं है तो फिर हम कहा सुरक्षित हैं वहां बोट में आपने देखा कि है लोग जा रहे हैं लेकिन वो नाने नहीं दिया जा रहा है ਕਹਤੇ ਹੈ ਕਿ ਦੇਖੋ ਪੰਜਾਬ ਸਰਕਾਰ ਨੇ ਆਪਣੀ ਪੁਲਿਸ ਲਗਾ ਕੇ ਹਿੰਦੁਸਤਾਨ ਦੇ ਏਰੀਏ ਦੇ ਵਿੱਚ ਹੀ ਆਪਣੇ ਹੀ ਦੇਸ਼ ਦਾ ਇੰਡੀਆ ਦਾ ਹੀ اپੋਜੀਸ਼ਨ ਲੀਡਰ ਸ਼੍ਰੀ ਰਾਹੁਲ ਗਾਂਧੀ ਨੂੰ ਦਰਿਆ ਤੋਂ ਪਾਰ ਦੇਣ ਨਹੀਂ ਜਾ ਰਹੇ ਕਿ ਜੀ ਉਹ ਤਾਂ ਜੀ ਅੱਗੇ ਬਾਰਡਰ ਹੈ ਬਾਰਡਰ ਤਾਂ ਇੱਥੇ ਪਹਿਲਾਂ ਵੀ ਹੈ ਸਾਡੇ ਆਪਣੇ ਲੋਕ ਉਧਰ ਵੱਸਦੇ ਆ ਦਰਿਆ ਤੋਂ ਪਾਰ ਉਹਨਾਂ ਦੇ ਹਾਲਾਤ ਪੁੱਛਣ ਜਾ ਰਹੇ ਆ ਉੱਥੇ ਬਾੜ ਦੀ ਬੜੀ ਦਿੱਕਤ ਹੈ ਐਸੀ ਪਿਛਲੇ 3 ਦਿਨਾਂ ਤੋਂ ਉੱਥੇ ਕੈਂਪ ਲਗਾਇਆ ਹੋਇਆ ਹੈ ਮੈਡੀਕਲ ਦਾ ਲੇਕਿਨ ਉਹਨਾਂ ਲੋਕਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਇਹ ਬੜੀ ਮੰਦਭਾਗੀ ਗੱਲ ਹੈ। ਅਰ ਇਸ ਪੰਜਾਬ ਸਰਕਾਰ ਵਾਸਤੇ ਬਹੁਤ ਹੀ ਮਾੜੀ ਗੱਲ ਹੈ ਕਿ ਪੰਜਾਬ ਸਰਕਾਰ ਸਾਡੇ ਪਾਸ ਦੇਸ਼ ਦਾ ਆਪੋਜੀਸ਼ਨ ਲੀਡਰ ਆਇਆ ਲੋਕਾਂ ਨੂੰ ਦੇਖਣ ਆਇਆ ਉਹਨਾਂ ਨੂੰ ਮਿਲਣ ਆਇਆ ਤੇ ਉਹਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਦੇਖੋ ਸਿਲੇ ਸਾਢੇ 3 ਸਾਲ ਚ ਇਸ ਤਰੀਕੇ ਦੇ ਨਾਲ ਇਲੀਗਲ ਮਾਈਨਿੰਗ ਹੋਈ ਹੈ ਜਿਹਦੇ ਕਰਕੇ ਇਹ ਬਾੜ ਆਈ ਹੈ। ਦੂਸਰਾ ਪੰਜਾਬ ਸਰਕਾਰ ਨੇ ਪਾਣੀ ਸਮੇਂ ਸਿਰ ਨਹੀਂ ਛੱਡਿਆ ਜਿਵੇਂ ਕਰਕੇ ਜਿਹੜਾ ਬੰਨ ਭਰੇ ਰਹਿ ਗਏ ਐ ਤੇ ਹੁਣ ਇੱਕੋ ਦਮ ਜਾ ਛੱਡੇ ਤਾਂ ਫੇਰੇ ਬਾੜ ਆ ਗਈ ਐ ਇਹਦੇ ਵਾਸਤੇ ਟੋਟਲੀ ਸਰਕਾਰਾਂ ਜ਼ਿੰਮੇਵਾਰ ਐ ਲੋਕਾਂ ਦੀ ਤਾਂ ਖੱਜਲ ਖਵਾਰੀ ਹੋਈ ਐ ਲੋਕਾਂ ਦਾ ਨੁਕਸਾਨ ਹੋਇਆ ਉਹ ਕਿੱਦਾਂ ਪ੍ਰੋਟੈਕਟਰ ਨੇ ਜਿਹੜੇ ਉਹ ਲੋਕ ਉੱਥੇ ਬੈਠੇ ਨੇ ਉਹਨਾਂ ਦੀ ਪ੍ਰੋਟੈਕਸ਼ਨ ਕੌਣ ਕਰੇਗਾ ਜੀ ਜੀ ਤੇਰਾਹਲ ਨੂੰ ਬਾਹਰ ਜਾਣ ਤੋਂ ਸੁਣੋ ਜੀ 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 ਡੇਰਾ ਬਾਬਾ ਨਾਨਕ ਜੀ ਜੀ ਗੁਰਚੱਕ ਪਿੰਡ ਉਥੋਂ ਅਧੇ ਕਿਲੋਮੀਟਰ ਤੇ ਪਾਕਿਸਤਾਨ ਦੀ ਚੌਕੀ ਆ ਨੂੰ ਨੰਗਲੀ ਚੌਕੀ ਕਹਿੰਦੇ ਆ ਨੰਗਲੀ ਚੌਕੀ ਤੇ ਅਸੀਂ ਜਾ ਕੇ ਬੈਠ ਕੇ ਆਏ ਆ ਜੀ ਜੀ ਉੱਥੇ ਰੋਕਿਆ ਨਹੀਂ ਗਿਆ ਇੱਥੇ ਕਿਉਂ ਰੋਕਿਆ ਗਿਆ ਹਾਂਜੀ ਇਹਦਾ ਤੇ ਇਹਦਾ ਤੇ ਗਵਰਨਮੈਂਟ ਆਫ ਇੰਡੀਆ ਤੇ ਗਵਰਨਮੈਂਟ ਪੰਜਾਬ ਤੋਂ ਜੀ ਦੋਨੋਂ ਕਲੀਅਰ ਕੱਟ ਜਵਾਬ ਦੇਣ ਕਿ ਇੱਥੇ ਦੇ ਪੰਜਾਬ ਦੇ ਲੋਕਾਂ ਨਾਲ ਹਾਂਜੀ ਪੰਜਾਬੀ ਪੀਖ ਨਹੀਂ ਮੰਗ ਸਕਦੇ ਜੀ ਜੋ ਇਸ ਦਰਿਆ ਨੇ ਪਹਿਲੀ ਗੱਲ ਤੇ ਜੋ ਪੰਜਾਬ ਗਵਰਨਮੈਂਟ ਨੇ ਦੋਨੋਂ ਪਾਣੀ ਇਕੱਠੇ ਛੱਡੇ ਜੀ ਇੱਥੇ ਇਹ ਓਝੇ ਨਾਲ ਜਿਹੜਾ ਸਾਹਮਣੇ ਕਹਿ ਰਹੇ ਨੇ ਕਿ ਜਿਹਦਾ ਇਹਦਾ ਫਲੋ ਬਹੁਤ ਤੇਜ਼ ਹੈ ਤੇ ਜਿਹੜਾ ਕਰੰਟ ਬਹੁਤ ਜ਼ਿਆਦਾ ਤੇਜ਼ ਆ ਰਿਹਾ ਹੈ ਬਿਲਕੁਲ ਤੁਸੀਂ ਦੇਖਿਆ ਕਿ ਇਹ ਹੈ ਫਲੋ ਜੀ ਬਿਲਕੁਲ ਨਾਰਮਲ ਚੱਲ ਰਿਹਾ ਪਾਣੀ ਜੀ ਜੀ ਉਹਦੇ ਬਾਅਦ ਉਹਦਾ ਉੱਥੋਂ ਅਗਲੇ ਪਾਸੇ ਬਸੰਤਰ ਨਾਲਾ ਆ ਜਾਂਦਾ ਦੋਨੋਂ ਨਾਲਿਆਂ ਦਾ ਪਾਣੀ ਪਹਿਲਾਂ ਇਹਨਾਂ ਨੂੰ ਕਿੱਡਾ ਜਾਂਦਾ ਤੇ ਬਾਅਦ ਚ ਰੰਜੀਤ ਸਾਗਰ ਡੈਮ ਨੂੰ ਰਿਲੀਜ਼ ਕਿੱਥਾ ਜਾਂਦਾ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ ਜੀ ਨੈਸ਼ਨਲ ਲੈਵਲ ਤੇ ਹੋਣੀ ਚਾਹੀਦੀ ਆ ਔਰ ਕ੍ਰਿਮੀਨਲ ਕੇਸ ਜਿਹੜਾ ਰੰਜੀਤ ਸਾਗਰ ਡੈਮ ਦਾ ਚੀਫ ਇੰਜੀਨੀਅਰ ਆ ਤੇ ਸੈਕਟਰੀ ਇਰੀਗੇਸ਼ਨ ਆ ਦੋਨਾਂ ਦੇ ਪਿੱਲੋ ਕੇਸ ਰਜਿਸਟਰ ਹੋ ਕੇ ਉਹਨ ਦੱਸਣਾ ਚਾਹੀਦਾ ਕਿ ਇਹ ਲੋਕਾਂ ਦੀ ਬਰਬਾਦੀ ਕਿਉਂ ਅਜ ਤੱਕ ਹੋਈ ਇੱਕਦਮ ਇੰਨੇ ਲੱਖ ਕਿਉਂ ਸਿਕ ਪਾਣੀ ਛੱਡ ਦੇਣਾ ਇਹ ਪੰਜਾਬ ਦੀ ਬਰਬਾਦੀ ਦੀ ਦੋਨਾਂ ਸਰਕਾਰਾਂ ਦੀ ਨਲਾਕੀ ਕਰਕੇ ਹੋਈ ਹੈ ਰਾਹੁਲ ਜੀ ਹੁਣ ਜਾਣਗੇ ਕਿ ਨਹੀਂ ਜਾਣਗੇ ਦੇਖੋ ਹੁਣ ਦੇਖਦੇ ਆ ਉਹ ਐਡਵੈਂਟ ਨੇ ਉਹ ਸਾਡੀਆਂ ਬੋਰਡ ਸੀ ਤੁਸੀਂ ਦੇਖੋ ਪਾਰ ਲੈ ਗਏ ਨੇ ਜੀ ਜੀ ਯਾਰ ਡੈਮੋਕ੍ਰੈਟਿਕ ਕੰਟਰੀ ਆ ਜੀ ਇੱਥੋਂ ਦਾ ਜਰ ਐਲੋਪੀ ਆ ਹੂੰ ਹੂੰ ਜੀ ਉਹ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਤੇ ਲੋਕਾਂ ਦੀ ਆਵਾਜ਼ ਤੇ ਅੱਖਾਂ ਬਣ ਕੇ ਪਾਰਲੀਮੈਂਟ 'ਚ ਕੰਮ ਕਰਦਾ ਉਹਦੀ ਆਵਾਜ਼ ਵੀ ਬੰਦ ਕਰਨੀ ਚਾਹੁੰਦੇ ਆ ਉਹਦੀਆਂ ਅੱਖਾਂ ਵੀ ਬੰਦ ਕਰਨੀਆਂ ਚਾਹੁੰਦੇ ਨੇ ਤੁਸੀਂ ਦੇਖਿਆ ਤੁਹਾਡੇ ਆਉਣ ਤੋਂ ਬਾਅਦ ਉਹ ਬੋਰਡ ਸੀ ਜਿਸ ਵੇਲੇ ਕਿਤੇ ਤੋਂ ਬੋਰਡ ਸੀ ਉਹ ਅਗਲੀ ਸਾਈਡ ਤੇ ਲੈ ਗਏ ਨੇ ਦੇਦੇ ਤੋਂ ਵੱਡੀ ਕਿਹੜੀ ਸ਼ਰਮ ਵਾਲੀ ਗੱਲ ਹੈ ਕਾਰ ਕੋਸ਼ਨ ਕਹਿੰਦੇ ਜੀ ਸਕਿਉਰਿਟੀ ਮੈਂ ਕਿਹਾ ਸਕਿਉਰਿਟੀ ਦੀ ਗੱਲ ਕਰੋ ਡੇਰਾ ਬੱਬਾ ਨਾਨਕ ਅਸੀਂ 1/2 ਕਿਲੋਮੀਟਰ ਤੇ ਬੈਠੇ ਆਂ ਤੇ ਇੱਥੇ ਤੋਂ 8 ਕਿਲੋਮੀਟਰ ਤੋਂ ਡਰੀ ਜਾਂਦੇ ਆਂ ਆ ਪਿੰਡੀ ਦੇ ਵਾਸਤੇ ਆ ਸੱਤ ਸਾਰੇ ਸੱਤ ਪਿੰਡ ਨੇ ਉਸ ਪਾਸੇ ਯਾਰ ਗੱਲ ਸੁਣੋ ਪੰਜਾਬ ਕੋਰਟ ਦੇ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਨਾ ਕਿ ਸ਼ਰਮ ਕਰ 10 ਕਰੋੜ ਤੂੰ ਜਮਾ ਨਹੀਂ ਕਰਵਾ ਰਿਹਾ ਇੱਥੇ ਪੁਲ ਨਹੀਂ ਬਣ ਰਿਹਾ ਉਹ ਤਾਂ ਗ੍ਰਹਿ ਮੰਤਰੀ ਦੇ ਕਿਸੀਆਂ ਘੁੰਮ ਕੇ ਗਿਆ ਜੀ ਇੱਥੇ ਆਏ ਜੀ ਤੁਸੀਂ ਤੇ ਗ੍ਰਹਿ ਮੰਤਰੀ ਘੁੰਮ ਕੇ ਗਿਆ ਯਾਰ ਇੱਥੇ ਤੁਸੀਂ ਆ ਪ੍ਰੈਸ ਵਾਲਿਓ ਜੀ ਜੀ ਤੁਸੀਂ ਵੇਖਦੇ ਹੋ ਇੱਥੇ ਕਿ ਹਾਲਾਤ ਕੀ ਨੇ ਪੰਜਾਬ ਦੇ ਗੈਂਗਸਟਰイズਮ ਇੱਥੇ ਵਧ ਗਿਆ ਖਾੜਾ ਨੇ ਇਹਨੇ ਮਾਰ ਦਿੱਤਾ ਤੇ ਅੱਗੇ ਕਰਾਂਗੇ ਕੀ ਇਹ ਸਾਨੂੰ ਤਗੜੇ ਹੋ ਕੇ ਲੜਾਈ ਲੜਨੀ ਪੈਗੀ ਅੱਜ ਕਿਹ ਵੀ ਸਵਿਮਿੰਗ ਕਰਕੇ ਜਾਊਂਗਾ ਜੀ ਮੈਂ ਨਹੀਂ ਜਾਣ ਦਿੱਤਾ ਤੇ ਹਾਉਲੀ ਜੀ ਕਹਿੰਦੇ ਵੀ ਸਵਿਮਿੰਗ ਕਰਕੇ ਜਾਨਵੋ ਮੈਂ ਤਿਆਰ ਹਾਉਲੀ ਉਹ ਹਾਉਲੀ ਉਹ ਹਾਉਲੀ ਉਹਨਾਂ ਨੂੰ ਤਾਂ ਸਵਿਮਿੰਗ ਵੀ ਕਰ ਸਕਦੇ ਬਿਲਕੁਲ ਜਾ ਸਕਦੇ ਨੇ ਪਰ ਜੋ ਇਹਨਾਂ ਨੇ ਅੱਜ ਜੋ ਕੀਤਾ ਇਹ ਬਹੁਤ ਹੀ ਨਿੰਦਨਯੋਗ ਹੈ ਜੀ ਔਰ ਸ਼ਰਮ ਹੋਣੀ ਚਾਹੀਦੀ ਹੈ ਗਵਰਨਮੈਂਟ ਨੂੰ ਤੁਹਾਨੂੰ ਲੱਗਦਾ ਹੈ ਅਧਿਕਾਰੀਆਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਸਰ ਗਰਧ ਅਧਿਕਾਰੀ ਕੋ ਉੱਪਰ ਜਿਹੜੇ ਆਕਾ ਬੈਠੇ ਨੇ ਭਗਵਾਨ ਤਮਾਨ ਤੇ ਕਿਉਂ ਨਹੀਂ ਹੋਣੀ ਚਾਹੀਦੀ ਉਹ ਉਹ ਲਾ ਕੇ ਗਲੂਕੋਜ਼ ਲਾ ਕੇ ਬੈਠਾ ਆਪਣੇ ਘਰ ਤੇ ਜਿਹੜਾ ਇੱਥੇ ਪੰਜਾਬ ਚ ਫਿਰਨਾ ਚਾਹੁੰਦਾ ਉਹਦੋਂ ਵੀ ਬੰਦ ਕਰਨਾ ਚਾਹੁੰਦੇ ਆ ਕਿਉਂ ਨਹੀਂ ਪ੍ਰਾਈਮ ਮਿਨਿਸਟਰ ਜਿਹੜੇ ਉਹ ਗੱਲ ਕਰੇ ਪਹਿਲੇ ਪ੍ਰਾਈਮ ਮਿਨਿਸਟਰ ਆਉਂਦੇ ਸੀ ਉੱਤਰ ਕੇ ਗੱਲ ਕੇ ਕਰਦੇ ਸੀ ਸਾਨੂੰ ਇੱਥੇ ਦੋਨੋਂ ਸਰਕਾਰਾਂ ਦੀ ਫੇਲੀਅਰ ਆ ਔਰ ਇਹਨਾਂ ਤੇ ਐਕਸ਼ਨ ਹੋਣਾ ਚਾਹੀਦਾ ਬਿਲਕੁਲ ਇੱਕ ਬੜਾ ਅਨਫੋਰਚੂਨੇਟ ਇੱਕ ਬਹੁਤ ਅਨਫੋਰਚੂਨੇਟ ਗੱਲ ਹੈ ਕਿ ਲੀਡਰ ਆਫ ਦੀ ਆਪੋਜੀਸ਼ਨ ਦੇਸ਼ ਤੇ ਆਏ ਹੋਣ ਤੇ ਪੰਜਾਬ ਦੀ ਸਰਕਾਰ ਤੇ ਸੈਂਟਰਲ ਸਰਕਾਰ ਬੰਧਾ ਪਾਣ ਦੀ ਕੋਸ਼ਿਸ਼ ਕਰ ਰਹੀ ਹੈ ਰਾਹੁਲ ਜੀ ਨੇ ਤੇ ਆ ਕੇ ਲੋਕਾਂ ਦਾ ਹਾਲ ਹੀ ਪੁੱਛਣਾ ਸੀ ਜੀ ਜੀ ਜੇ ਨਾ ਸੂਬੇ ਦੇ ਵਿੱਚੋਂ ਕੋਈ ਆਇਆ ਨਾ ਸੈਂਟਰ ਚੋਂ ਆਇਆ ਕੀ ਉਹਨਾਂ ਨੂੰ ਲੋਕਾਂ ਨੂੰ ਕੋਈ ਹੱਕ ਨਹੀਂ ਸੀ ਤੇ ਇਹਨਾਂ ਨੇ ਪੁੱਛਿਆ ਕਿ ਦਾ ਰਸਤਾ ਦੱਸੋ ਕੀ ਕਾਰਨ ਹੈ ਮੈਨੂੰ ਰੋਕਨ ਦਾ ਰੋਕਨ ਦਾ ਕੋਈ ਕਾਰਨ ਨਹੀਂ ਦੱਸ ਸਕਦੇ ਖੜੇ ਲੋਕ ਖੁਦ ਚਾਹੁੰਦੇ ਹੈ ਕਿ ਅਸੀਂ ਇਹਨੂੰ ਮਿਲਣਾ ਚਾਹੁੰਦੇ ਆ ਦੁੱਖ ਦਰਦਾਂ ਨਾਲ ਲੋਕ ਕਹਿੰਦੇ ਕਿ ਅਸੀਂ ਮਿਲਣਾ ਚਾਹੁੰਦੇ ਆ ਇਹਨਾਂ ਨੇ ਅੱਜ ਵੇਖੋ ਇਹਨਾਂ ਦੀਆਂ ਬੋਰਡ 'ਚ ਖੜੀਆਂ ਨੇ ਸਰਕਾਰੀ ਜਿਹੜੀਆਂ ਉਹਨਾਂ ਨੇ ਲੀਡਰ ਆਫ ਦੀ ਆਪੋਜੀਸ਼ਨ ਨੂੰ ਬੋਰਡ 'ਚ ਚੜ੍ਹਨ ਦੀ ਇਜਾਜ਼ਤ ਨਹੀਂ ਦਿੱਤੀ ਇਸ ਤੋਂ ਹੋਰ ਮਾੜੀ ਗੱਲ ਕੀ ਹੋ ਸਕਦੀ